ਸਤਿ ਸ੍ਰੀ ਅਕਾਲ ਦੋਸਤੋ, ਮੈਂ ਬਾਗੀ ਸੁਖਦੀਪ। ਤੇ punjab ਦੇ ਵਿੱਚ ਨਾ ਬਾਈ ਹੜ੍ਹ ਆਏ ਸੀ ਇੱਕ ਦੋ ਮਹੀਨੇ ਪਹਿਲਾਂ, ਤੇ ਉਦੋਂ ਸੰਗਤ ਨੇ, ਸੋਸ਼ਲ ਮੀਡੀਆ ਨੇ, ਸਭ ਨੇ ਬਹੁਤ ਮਦਦ ਕੀਤੀ, punjab ਦੇ ਲੋਕਾਂ ਨੇ, ਬਹੁਤ ਸੰਸਥਾਵਾਂ ਨੇ। ਤੇ ਆਪਾਂ ਉਦੋਂ ਵੀ ਕਿਹਾ ਸੀ ਕਿ ਇਹ ਮਦਦ ਜਿਹੜੀ ਆ ਉਹ ਸਾਂਭੀ ਜਾਵੇ, ਕਿਉਂਕਿ ਮਦਦ ਦੀ ਜ਼ਰੂਰਤ ਉਦੋਂ ਪੈਣੀ ਆ ਜਦੋਂ ਪਾਣੀ ਲਹਿ ਜਾਣਾ। ਤੇ ਅੱਜ ਚੌਦਾਂ ਸਤੰਬਰ ਦੋ ਹਜ਼ਾਰ ਪੱਚੀ ਨੂੰ ਹੈ ਮੈਂ ਵੀਡੀਓ ਬਣਾ ਰਿਹਾ, ਤੇ ਮੈਂ ਨਾ ਰਾਮਪੁਰ ਗੌਰ ਨਾਂ ਦੇ ਪਿੰਡ ਦੇ ਵਿੱਚ ਖੜਾ ਆ, ਤੇ ਮੈਂ ਇੱਥੋਂ ਦੇ ਤੁਹਾਨੂੰ ਹਾਲਾਤ ਵਿਖਾਉਣਾ। ਹਾਲਾਤ ਬਹੁਤ ਜ਼ਿਆਦਾ ਮਾੜੇ ਆ, ਤੇ ਹੁਣ ਇੱਥੇ ਬਹੁਤ ਘੱਟ ਜਿਹੜੀ ਆ ਉਹ ਸੰਗਤ ਸੇਵਾ ਲੈ ਕੇ ਪੁੱਜ ਰਹੀ ਆ। ਇਹ ਨਾ ਬਿਆਸ ਦਰਿਆ ਮੇਰੇ ਤੁਸੀਂ ਸਾਹਮਣੇ ਵੇਖ ਸਕਦੇ ਹੋ, ਪਾਣੀ ਵੇਖ ਸਕਦੇ ਹੋ, ਇਹ ਬਿਆਸ ਦਰਿਆ ਆ। ਤੇ ਬਿਆਸ ਦਰਿਆ ਨਾ ਜੇ ਤੁਹਾਨੂੰ ਮੈਂ ਪਿੱਛੋਂ ਵਿਖਾਵਾਂ ਥੋੜਾ, ਹਾਂਜੀ ਬਈ, ਇਹ ਨਾ ਬਿਆਸ ਦਰਿਆ ਏ, ਇਧਰੋਂ ਆ ਰਿਹਾ ਇਹ, ਠੀਕ ਹੈ। ਤੇ ਜਿਹੜਾ ਇਹਦਾ ਐਕਚੁਅਲ ਵੇ ਸੀਗਾ, ਰਸਤਾ ਸੀਗਾ, ਉਹ ਇਧਰੋਂ ਸੀ, ਇੱਥੋਂ ਇਹ ਸੱਜੇ ਪਾਸੇ ਨੂੰ ਵਾਪਸ ਮੁੜ ਜਾਂਦਾ ਸੀ, ਜਿੱਧਰ ਉਹ ਜੇਸੀਬੀ ਲੱਗੀ ਆ ਨਾ ਤੁਹਾਡੇ ਸਾਹਮਣੇ, ਉੱਥੇ ਨੂੰ ਚਲੇ ਜਾਂਦਾ ਸੀ। ਇਹ ਇਹਦਾ ਅਸਲ ਰਸਤਾ ਸੀਗਾ ਬਿਆਸ ਦਰਿਆ ਦਾ। ਇੱਧਰ ਪਿੰਡ ਆ ਰਾਮਪੁਰ ਗੌਰ ਪਿੰਡ ਆ। ਪਰ ਹੁੰਦਾ ਕੀ ਹੈ ਕਿ ਪਾਣੀ ਦੇ ਵਧਣ ਨਾਲ ਜਿੱਥੇ ਆ ਤੁਹਾਨੂੰ ਥ- ਥੈਲੇ ਦੋ ਆਹ ਲੱਗੇ ਦਿਖਦੇ ਆ ਨਾ, ਇਹ ਇੱਥੇ ਬੰਨ ਸੀ ਇਦਾਂ, ਤੇ ਇਹ ਬੰਨ ਜਿਹੜਾ ਟੁੱਟ ਗਿਆ। ਟੁੱਟਣ ਤੋਂ ਬਾਅਦ ਪਾਣੀ ਦਾ ਵਹਾਅ ਇੱਧਰ ਹੋ ਗਿਆ, ਮਤਲਬ ਪੂਰਾ ਨੱਬੇ ਡਿਗਰੀ ਪਾਣੀ ਜਿਹੜਾ ਆ ਉਹ ਦੂਜੇ ਪਾਸੇ ਇੱਧਰ ਚੱਲਣ ਲੱਗ ਗਿਆ। ਇੱਥੇ ਸਭ ਪੈਲੀਆਂ ਸੀਗੀਆਂ, ਲੋਕਾਂ ਦੇ ਖੇਤ ਸੀਗੇ, ਝੋਨਾ ਲੱਗਿਆ ਸੀਗਾ। ਤੇ ਮੈਂ ਤੁਹਾਨੂੰ ਇੱਕ ਗੱਲ ਦੁੱਖ ਨਾਲ ਦੱਸਦਾ ਕਿ ਉਹ ਸਾਹਮਣੇ ਜਿਹੜਾ ਜਗ੍ਹਾ ਦਿਖ ਰਹੀ ਹੈ ਨਾ, ਇੱਥੇ ਘਰ ਸੀਗੇ, ਤਿੰਨ ਘਰ ਇੱਥੇ ਸੀਗੇ। ਰਾਮਪੁਰ ਗੌਰ ਪਿੰਡ ਆ, ਮੈਂ ਤੁਹਾਨੂੰ ਦੁਬਾਰਾ ਦੱਸ ਦਿੰਦਾ, ਤੁਸੀਂ ਆ ਜੇ ਕੋਈ ਆਉਣਾ ਚਾਹੁੰਦਾ ਆ ਕੇ ਇੱਥੇ ਸਾਰਾ ਕੁਝ ਕਨਫਰਮ ਕਰ ਸਕਦਾ। ਉੱਥੇ ਤਿੰਨ ਘਰ ਸੀਗੇ, ਤਿੰਨ ਚਾਰ ਘਰ ਇੱਥੇ ਸੀਗੇ ਤੇ ਤਿੰਨ ਚਾਰ ਇੱਥੇ ਸੀਗੇ, ਤੇ ਨੌ ਘਰ ਸੀਗੇ। ਜਾਨੀ ਨੁਕਸਾਨ ਨਹੀਂ ਹੋਇਆ, ਪਰ ਨੌ ਦੇ ਨੌ ਘਰ ਆ ਜਿਹੜਾ ਹ- ਜਿਹੜੇ ਆ ਉਹ ਪਾਣੀ ਦੇ ਵਿੱਚ, ਵਹਾਅ ਦੇ ਵਿੱਚ ਹੜ੍ਹ ਗਏ ਆ, ਕਿਉਂਕਿ ਪਾਣੀ ਦਾ ਅਸਲ ਜਿਹੜਾ ਮੋੜ ਸੀਗਾ ਉਧਰੋਂ ਸੀ, ਸੱਜੇ ਪਾਸਿਓਂ ਇੱਥੋਂ, ਪਰ ਇੱਧਰ ਜਿਹੜਾ ਪਾਣੀ ਖੇਤਾਂ ਵਿੱਚ ਆ ਗਿਆ, ਪੈਲੀਆਂ 'ਚ ਆ ਗਿਆ ਤੇ ਉਹ ਹੜਾ ਕੇ ਲੈ ਗਿਆ। ਤੇ ਜਿਹੜਾ ਆ ਤੁਸੀਂ ਮੈਂ ਤੁਹਾਨੂੰ ਜ਼ੂਮ ਕੀਤਾ, ਜਿਹੜਾ ਇੱਥੇ ਪਾਣੀ ਵੱਜ ਰਿਹਾ ਨਾ, ਮੈਂ ਇੱਥੇ ਲੋਕਲ ਪਤਾ ਕੀਤਾ, ਇਹ ਕਹਿੰਦੇ ਵੀ ਇੱਥੇ ਨਾ ਇੱਕ ਘਰ ਦਾ ਲੈਂਟਰ ਡਿੱਗਿਆ ਹੋਇਆ ਮਕਾਨ ਦਾ। ਇੱਥੇ ਮਕਾਨ ਸੀਗਾ, ਉਹਦਾ ਲੈਂਟਰ ਇੱਥੇ ਧਰਤੀ 'ਚ ਡਿੱਗ ਪਿਆ ਪਿਆ ਆ, ਤੇ ਪਾਣੀ ਉਹਦੇ 'ਚ ਵੱਜ ਵੱਜ ਕੇ ਪਿੱਛੇ ਅੱਗੇ ਪਿੱਛੇ ਹੋ ਰਿਹਾ। ਇੱਥੇ ਮਕਾਨ ਦਾ ਲੈਂਟਰ ਪਿਆ ਆ, ਠੀਕ ਹੈ। ਜਾਨੀ ਨੁਕਸਾਨ ਨਹੀਂ ਹੋਇਆ, ਪਰ ਘਰ ਹੜ੍ਹ ਗਿਆ ਤੇ ਪੈਲੀਆਂ ਪਤਾ ਹੀ ਨਹੀਂ ਕਦੋਂ ਪੱਧਰ ਹੋਣੀਆਂ। ਤੇ ਪਾਣੀ ਦਾ ਵਹਾਅ ਜਿਹੜਾ ਰੋਜ਼ ਆ ਚਾਰ ਪੰਜ ਫੁੱਟ ਖੱਬੇ ਪਾਸੇ ਨੂੰ ਪਿੰਡ ਵੱਲ ਨੂੰ ਆ ਰਿਹਾ ਆ, ਤੇ ਇੱਥੇ ਪੈਲੀਆਂ ਹੁਣ ਕਦੋਂ ਪੱਧਰੀਆਂ ਹੋਣੀਆਂ। ਤੇ ਸੰਗਤ ਜਿਹੜੀ ਆ ਸੇਵਾ ਕਰ ਰਹੀ ਆ, ਉਹ ਤੁਹਾਡੇ ਸਾਹਮਣੇ ਦੇਖੋ, ਕਿ- ਕਿਸ਼ਤੀ ਦੇ ਵਿੱਚ ਵੀ ਸਿੰਘ ਇੱਕ ਪਾਸੇ ਤੋਂ ਦੂਜੇ ਪਾਸੇ ਨੂੰ ਕੁਝ ਗੱਟੇ ਲੈ ਕੇ ਜਾਂਦੇ ਆ ਮਿੱਟੀ ਦੇ ਭਰੇ ਹੋਏ, ਸੇਵਾ ਕਰਦੇ ਆ ਹਨਾ, ਵੀ ਕਿਸੇ ਤਰੀਕੇ ਪਹਿਲਾਂ ਪਹਿਲ ਦੇ ਆਧਾਰ ਤੇ ਬੰਨ੍ਹ ਨੂੰ ਬੰਨਿਆ ਜਾਵੇ।
ਆ ਇੱਧਰ ਟਰੈਕਟਰ ਲੱਗੇ ਆ, ਤੁਹਾਨੂੰ ਮੈਂ ਦਿਖਾਦਾ। ਉਧਰੋਂ ਇਹ ਸਾਰੀ ਮਿੱਟੀ ਇਕੱਠੀ ਕਰਕੇ ਲਿਆ ਕੇ ਰੇਤਾ ਪਾ ਕੇ ਪਹਿਲਾਂ ਪਹਿਲ ਦੇ ਆਧਾਰ ਤੇ ਬੰਨ ਨੂੰ ਬੰਨ ਰਹੇ ਆ, ਕਿਉਂਕਿ ਉਹ ਕਹਿੰਦੇ ਆ ਵੀ ਜੇ ਪਾਣੀ ਦੁਬਾਰਾ, ਜਦੋਂ ਤੱਕ ਪਹਿਲਾਂ ਪਾਣੀ ਰੋਕਿਆ ਜਾਵੇ, ਪਾਣੀ ਦਾ ਵਹਾਅ ਜਿਹੜਾ ਜਿੱਧਰੋਂ ਆਇਆ ਸੀ, ਅਸਲ ਜਿਹੜਾ ਦਰਿਆ ਦਾ ਵਹਾਅ ਉਧਰ ਕੀਤਾ ਜਾਵੇ, ਤੇ ਫਿਰ ਉਦੋਂ ਬਾਅਦ ਆਪਾਂ ਅਗਲੀ ਜਿਹੜੀ ਪੈਲੀ ਨੂੰ ਪੱਧਰ ਕੀਤਾ ਜਾ ਸਕਦਾ। ਤੇ ਇਹਦੇ 'ਚ ਕਈ ਦਿਨ ਨਹੀਂ, ਮੈਨੂੰ ਲੱਗਦਾ ਕਈ ਮਹੀਨੇ ਲੱਗਣਗੇ। ਤੇ ਆ ਤੁਹਾਡੇ ਸਾਹਮਣੇ ਪਹਿਲਾਂ ਇੱਥੋਂ ਬੰਨ ਬੰਨਣ ਲੱਗੇ ਸੀਗਾ ਜਿੱਥੋਂ ਐਕਚੁਅਲ ਵੇ ਬੰਨ ਸੀਗਾ, ਪਰ ਉੱਥੇ ਬੰਨਿਆ ਨਹੀਂ ਗਿਆ ਕਿਉਂਕਿ ਸਿਸਟਮ ਨਹੀਂ ਸੈੱਟ ਆਇਆ, ਸਿੱਧਾ ਨੱਬੇ ਡਿਗਰੀ ਦੇ ਵਿੱਚ ਆਪਾਂ ਇਹਨੂੰ ਨਹੀਂ ਮੋੜ ਸਕਦੇ। ਤੇ ਹੁਣ ਉਹਨਾਂ ਥੋੜਾ ਟੇਢਾ ਕਰਕੇ ਲੈ ਕੇ ਆਉਣ ਲੱਗਿਆ। ਦੇਖੋ ਇੱਥੋਂ ਸ਼ੁਰੂ ਕੀਤਾ ਆ ਤੇ ਇਹ ਸਾਰਾ ਉਹ ਤੱਕ ਉਧਰਲੇ ਪਾਸੇ ਮਿਲਾਉਣਾ ਆ। ਉਧਰੋਂ ਵੀ ਬੰਨ ਨੂੰ ਪੂਰੇ ਪ੍ਰੋਪਰ ਵੇ ਨਾਲ ਤੁਸੀਂ ਦੇਖ ਸਕਦੇ ਹੋ, ਉਧਰ ਵੀ ਸੰਗਤ ਥੋੜੀ ਬਹੁਤੀ ਲੱਗੀ ਆ ਸਹੀ ਤਰੀਕੇ ਨਾਲ ਇਹ ਪਲਾਨ ਕਰਕੇ। ਤੇ ਇੱਥੇ ਖਰਚੇ ਬਹੁਤ ਆ ਬਾਈ, ਸੇਵਾ ਉਨੀ ਨਹੀਂ ਆ ਰਹੀ ਜਿੰਨੀ ਆਉਣੀ ਚਾਹੀਦੀ ਆ। ਆਪਣੇ ਤੌਰ ਤੇ ਸਰਕਾਰ ਵੱਲੋਂ ਇੱਥੋਂ ਦੇ ਮੈਂ ਬੰਦਿਆਂ ਨਾਲ ਗੱਲਬਾਤ ਕੀਤੀ ਆ, ਸਰਕਾਰ ਵੱਲੋਂ ਕੋਈ ਮਦਦ ਨਹੀਂ ਆ ਰਹੀ। ਤੇ ਇੱਕ ਰਾਣੇ ਗੁਰਜੀਤ ਦਾ ਮੁੰਡਾ ਇੱਥੋਂ ਦਾ ਸ਼ਾਇਦ ਲੋਕਲ ਐਮ ਐਲ ਏ ਆ, ਉਹਨੇ ਦੋ ਜੇਸੀਬੀਆਂ ਜਿਹੜੀਆਂ ਪੋਕ ਲਾਈਨਾਂ ਹੁੰਦੀਆਂ ਉਹ ਭੇਜੀਆਂ ਨੇ, ਸ਼ਾਇਦ ਉਹ ਲੱਗੀਆਂ ਨੇ, ਇੱਕ ਇਹ ਲੱਗੀ ਆ, ਇੱਕ ਇਹ ਲੱਗੀ ਆ, ਤੇ ਚਾਰ ਜੇਸੀਬੀਆਂ ਇੱਧਰ ਪਿੱਛੇ ਲੱਗੀਆਂ ਤੇ ਤੀਹ ਪੈਂਤੀ ਚਾਲੀ ਲਗਭਗ ਟਰੈਕਟਰ ਲੱਗਿਆ, ਅਲੱਗ ਅਲੱਗ ਜਮਾਂ ਸੇਵਾ ਕਰਦੇ ਆ। ਉਹ ਜਿਹੜੀਆਂ ਰਾਣੇ ਗੁਰਜੀਤ ਦੇ ਮੁੰਡੇ ਨੇ ਭੇਜੀਆਂ ਉਹ ਜੇਸੀਬੀਆਂ ਦੇ ਵਿੱਚ ਉਹ ਉਹਦੀਆਂ ਨੇ ਉਹ ਤੇਲ ਪਾ ਰਿਹਾ। ਇਦੋਂ ਮੈਂ ਨਾ ਚਾਰ ਪੰਜ ਜੇਸੀਬੀਆਂ ਇਹਨਾਂ ਨੇ ਕਿਰਾਏ ਤੇ ਲਈਆਂ ਹੋਈਆਂ, ਉਹਨਾਂ ਦਾ ਇੱਕ ਲੱਖ ਤੋਂ ਦੋ ਲੱਖ, ਡੇਢ ਲੱਖ, ਇੱਕ ਲੱਖ ਅੱਸੀ ਹਜ਼ਾਰ ਐਵੇਂ ਕਿਰਾਇਆ ਆ ਸਭ ਦਾ। ਤੇ ਉਦੋਂ ਬਾਅਦ ਬਾਈ ਟਰੈਕਟਰ ਲੱਗੇ ਆ, ਟਰੈਕਟਰਾਂ ਦੇ ਵਿੱਚ ਡੀਜ਼ਲ ਪੈਂਦਾ ਆ ਟਰੈਕਟਰਾਂ ਦੀ, ਕਿਉਂਕਿ ਜਦੋਂ ਇੰਨਾ ਜ਼ੋਰ ਲਾ ਕੇ ਟਰੈਕਟਰ ਕੰਮ ਕਰਦੇ ਆ ਉਹਨਾਂ ਨੂੰ ਕੋਈ ਪ੍ਰੋਬਲਮ ਵੀ ਆ ਜਾਂਦੀ ਆ, ਕੋਈ ਪਾਰਟ ਦੀ ਖਰਾਬੀ ਹੋ ਜਾਂਦੀ ਆ, ਉਹਦੀ ਰਿਪੇਅਰ ਕਰਦੇ ਆ। ਤੇ ਇੱਥੇ ਬਾਈ ਗੱਟਿਆਂ ਦੀ ਬਹੁਤ ਜ਼ਿਆਦਾ ਜ਼ਰੂਰਤ ਆ, ਖਾਲੀ ਗੱਟਿਆਂ ਦੀ। ਮਿੱਟੀ ਇੱਥੇ ਰੇਤਾ ਉਪਲਬਧ ਹੈਗਾ, ਖਾਲੀ ਗੱਟੇ ਚਾਹੀਦੀ ਆ, ਕਿਉਂਕਿ ਬੰਨ ਬੰਨਣ ਵਾਸਤੇ ਖਾਲੀ ਗੱਟਿਆਂ ਦੀ ਬਹੁਤ ਜ਼ਿਆਦਾ ਜ਼ਰੂਰਤ ਆ। ਤੇ ਸਰਕਾਰ ਵੱਲੋਂ ਇਹਨਾਂ ਨੂੰ ਕੋਈ ਮਦਦ ਨਹੀਂ ਆਈ। ਉਦੋਂ ਬਿਨਾਂ ਇਹਨਾਂ ਇੱਥੇ ਲੇਬਰ ਲਾਈ ਹੈ, ਕਿਉਂਕਿ ਇੰਨੇ ਬੰਦੇ ਤੁਸੀਂ ਸਾਹਮਣੇ ਉਧਰ ਵੇਖ ਸਕਦੇ ਹੋ, ਯੂਪੀ ਬਿਹਾਰ ਦੇ ਬੰਦੇ ਜਿਹੜੇ ਪ੍ਰਵਾਸੀ ਆ ਜਾਂ ਹੋਰ ਇੱਥੋਂ ਦੇ ਲੋਕਲ ਬੰਦੇ ਆ ਉਹ ਲੱਗੇ ਆ। ਤੇ ਉਹ ਸਾਰੇ ਨਾ ਉਹ ਮਤਲਬ ਦਿਹਾੜੀ ਤੇ ਕਹਿ ਸਕਦੇ ਆ ਆਪਾਂ, ਤੇ ਉਹਨਾਂ ਦੀ ਇੱਕ ਲੱਖ ਰੁਪਏ ਦੇ ਹਿਸਾਬ ਨਾਲ, ਕਿਉਂਕਿ ਬੰਦਿਆਂ ਦੀ ਬਹੁਤ ਜ਼ਿਆਦਾ ਜ਼ਰੂਰਤ ਆ ਤੇ ਇੰਨੇ ਬੰਦੇ, ਕਿਉਂਕਿ ਕਿਸਾਨ ਜਿਹੜੇ ਆ ਝੋਨਾ ਵੱਢਣ ਦੇ ਵਿੱਚ ਬੀਜੀ ਆ, ਠੀਕ ਆ, ਤੇ ਫਸਲਵਾੜੀ ਵੀ ਵੇਖਣੀ ਆ, ਤੇ ਇੰਨੇ ਲਗਾਤਾਰ ਸੰਗਤ ਨਹੀਂ ਉਪਲਬਧ ਹੋ ਸਕਦੀ। ਇਸ ਲਈ ਇਹਨਾਂ ਨੇ ਕਿਰਾਏ ਤੇ ਜਾਂ ਦਿਹਾੜੀ ਤੇ, ਕਿਰਾਏ ਤੇ ਚੀਜ਼ਾਂ ਲਿਆਂਦੀਆਂ, ਮਜ਼ਦੂਰੀ ਮਜ਼ਦੂਰ ਜਿਹੜੇ ਆ ਉਹ ਦਿਹਾੜੀ ਤੇ ਲਿਆਂਦੇ, ਉਹਨਾਂ ਨੂੰ ਵੀ ਸੇਵਾ ਜਾਂਦੀ ਹੈ। ਸੋ ਇੱਥੇ ਸੇਵਾ ਦੀ ਜ਼ਰੂਰਤ ਬਹੁਤ ਹੈ। ਤੇ ਜਿਹੜੇ ਘਰ ਹੜ੍ਹ ਗਏ, ਤੁਹਾਨੂੰ ਮੈਂ ਦੱਸਿਆ ਨੌ ਘਰ ਹੜ੍ਹ ਗਏ, ਉਹਨਾਂ ਦਾ ਕਦੋਂ ਉਹ ਦੁਬਾਰਾ ਗੁਜ਼ਾਰੇ ਜੋਗੇ ਹੋਣਗੇ, ਹਨਾ। ਸੋ ਜੇ ਕੋਈ ਬੰਦਾ ਸੇਵਾ ਕਰਨੀ ਚਾਹੁੰਦਾ ਤੇ ਮੈਂ ਸੋਸ਼ਲ ਮੀਡੀਆ ਨੂੰ ਵੀ, ਪ੍ਰਿੰਟ ਮੀਡੀਆ ਨੂੰ ਵੀ, ਤੇ ਜੇ ਕੋਈ ਮੇਰੀ ਵੀਡੀਓ ਵੇਂਹਦਾ ਤੇ ਅੱਗੇ ਬੇਨਤੀ ਹੈ ਵੀ ਭਾਈ ਇੱਥੇ ਸੱਚਮੁੱਚ ਜ਼ਰੂਰਤ ਹੈਗੀ ਆ। ਲੋਕ ਸੇਵਾ ਆਈ ਆਈ ਵੀ ਜਾਂਦੀ ਹੈ, ਇਹ ਨਹੀਂ ਕਿ ਗੱਲ ਸੇਵਾ ਆਉਂਦੀ ਨਹੀਂ, ਸੇਵਾ ਆਈ ਵੀ ਜਾਂਦੀ ਹੈ, ਪਰ ਲੋੜ ਤੁਹਾਡੇ ਸਾਹਮਣੇ ਬਹੁਤ ਆ। ਕਦੋਂ ਇਹ ਖੇਤ ਪੱਧਰੇ ਹੋਣਗੇ? ਕਿਤੇ ਮੈਂ ਪਿੱਛੇ ਵੇਖਦਾ ਆਇਆ, ਪਿੱਛੇ ਮਤਲਬ ਅੱਠ ਤੋਂ ਦਸ ਕਿਲੋਮੀਟਰ, ਤੇ ਸਾਰੇ ਖੇਤਾਂ ਦੇ ਵਿੱਚ ਬਹੁਤ ਜ਼ਿਆਦਾ ਰੇਤਾ, ਬਹੁਤ ਜ਼ਿਆਦਾ ਮਿੱਟੀ ਜਿਹੜੀ ਆ ਦੋ ਦੋ ਫੁੱਟ, ਚਾਰ ਚਾਰ ਫੁੱਟ ਚੜੀ ਪਈ ਆ। ਜੇ ਤੁਹਾਨੂੰ ਮੈਂ ਇੱਧਰ ਪਿੱਛੇ ਵਿਖਾਊਂਗਾ ਤੇ ਪਿੱਛੇ ਤੇ ਬਹੁਤ ਹਾਲਾਤ ਇਦਾਂ ਦੇ ਨੇ ਵੀ ਖੇਤ ਦੂਰ ਦੂਰ ਤੱਕ ਲੱਭੇ ਨਹੀਂ ਜਾਂਦੇ ਤੇ ਕਈ ਕਈ ਮਹੀਨੇ ਹਲੇ ਹੋਰ ਲੱਭਣੇ ਨਹੀਂ। ਤੇ ਆਹ ਦਰਿਆ ਦਾ ਜਿਹੜਾ ਇਹ ਗਲਤ ਰੁਖ ਆ, ਇਹ ਜਿਹੜਾ ਤੋੜ ਕੇ ਗਏ ਹੋਏ ਆ, ਇੱਧਰੋਂ ਸਹੀ ਰੁਖ ਸੀ ਪਰਲੇ ਪਾਸੇ। ਤੇ ਇੱਧਰ ਆ ਸਾਰੇ ਪੈਲੀਆਂ ਤੁਸੀਂ ਦੂਰ ਦੂਰ ਤੱਕ ਵੇਖ ਸਕਦੇ ਹੋ, ਰੇਤਾ ਹੀ ਰੇਤਾ ਚੜਿਆ। ਤੇ ਕਦੋਂ ਇਹ ਪੱਧਰੀਆਂ ਹੋਣਗੀਆਂ? ਪੰਜ ਪੰਜ ਫੁੱਟ, ਕਿਸੇ 'ਚ ਦਸ ਫੁੱਟ। ਇੱਧਰ ਟਰੈਕਟਰ ਲੱਗਿਆ, ਗੱਡੀਆਂ ਖਲੋਤੀਆਂ ਨੇ ਤੇ ਆ ਸੰਗਤ ਵੀ ਆ, ਤੇ ਇਹ ਸਾਰੇ ਪਾਸੇ ਹਾਲਾਤ ਇਦਾਂ ਹੀ ਨੇ। ਤੇ ਮੇਰੀ ਬੇਨਤੀ ਆ ਵੀ ਜੇ ਕੋਈ ਬੰਦਾ ਵੇਂਹਦਾ ਸੁਣਦਾ ਤੇ ਇਹ ਪਿੰਡ ਦਾ ਨਾਂ ਤੁਹਾਨੂੰ ਮੈਂ ਦੱਸਤਾ, ਤੁਸੀਂ ਇਹਨਾਂ ਨਾਲ ਅਪਰੋਚ ਕਰਕੇ ਜਾਂ ਮੈਥੋਂ ਇਹਨਾਂ ਦਾ ਨੰਬਰ ਲੈ ਕੇ ਕਿਸੇ ਵੀ ਤਰੀਕੇ ਨਾਲ ਤੁਸੀਂ ਇਹਨਾਂ ਤੱਕ ਪਹੁੰਚ ਕਰ ਸਕਦੇ ਹੋ। ਡਾਇਰੈਕਟ ਜਿਹੜੀ ਆ ਉਹ ਸੇਵਾ ਇਹਨਾਂ ਤੱਕ ਜ਼ਰੂਰ ਪੁੱਜਦੀ ਕਰੋ। ਤੇ ਜਿਵੇਂ ਵੀ ਖਾਲੀ ਗੱਟਿਆਂ ਦੀ ਇਹ ਬਹੁਤ ਜ਼ਿਆਦਾ, ਕਿਉਂਕਿ ਗੱਟਿਆਂ ਨੂੰ ਫਿਰ ਇਹ ਜਾਲ 'ਚ ਪਾ ਕੇ ਬੰਨ੍ਹਦੇ ਆ, ਤਾਰ ਤਾਰ ਦੀ ਬਹੁਤ ਜ਼ਿਆਦਾ ਜਿਹੜੇ ਜੇ ਕੋਈ ਬੰਦਾ ਚਾਹੁੰਦਾ ਮੈਂ ਪੈਸੇ ਨਹੀਂ ਦੇਣੇ, ਮੈਂ ਸਮਾਨ ਭੇਜਣਾ, ਉਹ ਡੀਜ਼ਲ, ਖਾਲੀ ਗੱਟੇ, ਤਾਰ, ਇਹਨਾਂ ਚੀਜ਼ਾਂ ਦੀ ਜਿਹੜੀ ਆ ਉਹ ਸੇਵਾ ਪੁੱਜਦੀ ਕਰ ਸਕਦਾ। ਤੇ ਹਾਲਾਤ ਤੁਹਾਡੇ ਸਾਹਮਣੇ ਹੀ ਆ ਜਿਨ੍ਹਾਂ ਦੇ ਘਰ ਰੁੜ ਗਏ ਆ। ਤੇ ਹੁਣ ਤੁਸੀਂ ਦੇਖੋ ਬਈ ਇਹ ਜਿਹੜੀ ਜ਼ਮੀਨ ਆ, ਦੇਖੋ ਤੁਸੀਂ ਦੇਖ ਸਕਦੇ ਹੋ, ਇਹ ਪੱਧਰ ਹੁੰਦੀ ਸੀ ਤੇ ਧਰਤੀ ਤੋਂ ਹੁਣ ਚਾਰ ਚਾਰ ਫੁੱਟ, ਪੰਜ ਪੰਜ ਫੁੱਟ ਨੀਵੀਂ ਚੱਲ ਗਈ ਹੈ ਨਾ। ਤੇ ਜਦੋਂ ਪਾਣੀ ਰੁਕੂਗਾ ਤਾਂ ਥੱਲੇ ਦੇ ਹਾਲਾਤ ਕੀ ਹੋਣਗੇ, ਹਨਾ? ਤੇ ਇਹ ਹਾਲਾਤ ਬਾਹਲੇ ਚੰਗੇ ਨਹੀਂ ਗੇ। ਸੋ ਮੇਰੀ ਤੁਹਾਨੂੰ ਬੇਨਤੀ ਆ, ਜੇ ਕੋਈ ਬੰਦਾ ਵੇਂਹਦਾ ਸੁਣਦਾ ਤੇ ਇਹਨਾਂ ਦੀ ਜਿ- ਜਿਵੇਂ ਕਿਸੇ ਵੀ ਕਿਵੇਂ ਵੀ ਤੁਸੀਂ ਮਦਦ ਕਰ ਸਕਦੇ ਹੋ ਤੇ ਜ਼ਰੂਰ ਮਦਦ ਕਰੋ। ਧੰਨਵਾਦ।